ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਉਹ ਕਿਉਂ ਚਲੀ ਗਈ, ਜਿਸ ਨੂੰ ਲਿਖਿਆ ਹੈ ਅਨਮੋਲ ਕੌਰ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਅੱਜ ਮੈਨੂੰ ਪੂਰੇ 15 ਸਾਲ ਹੋ ਗਏ ਨੇ ਕੈਨੇਡਾ ਆਈ ਨੂੰ, ਬਿੰਦੀ ਨੇ ਬਰੈਡਾਂ ਵਾਲੀ ਟਰੇ ਓਵਨ ਵਿੱਚ ਕੱਢਦੀ ਨੇ ਆਖਿਆ। ਇੰਨਾਂ 15 ਸਾਲਾਂ ਵਿੱਚ ਤੂੰ ਪੰਜਾਬ ਕਿੰਨੀ ਵਾਰੀ ਗਈ? ਬੇਕਰੀ ਵਿੱਚ ਨਾਲ ਹੀ ਕੰਮ ਕਰਦੀ ਗਿੰਦਰ ਨੇ ਪੁੱਛਿਆ। ਪਹਿਲਾਂ ਤਾਂ ਹਰ ਸਾਲ ਹੀ ਦੌੜ ਜਾਂਦੀ ਸੀ ਵਿਆਹ ਕਰਾਉਣ ਦੇ ਚਾਅ ਨਾਲ, ਪਰ ਵਿਆਹ ਵਿਚਾਰੀ ਦਾ ਅਜੇ ਤੱਕ ਨਹੀਂ ਹੋਇਆ। ਇਹ ਕਹਿ ਕੇ ਕੋਲ ਖਲੋਤੀ ਨਿੰਮੋ ਖਿੜਖੜਾ ਕੇ ਹੱਸ ਪਈ। ਨਿੰਮੋ ਦਾ ਹਾਸਾ ਸੁਣ ਕੇ ਬਿੰਦੀ ਦਾ ਦਿਲ ਕਰੇ ਕਿ ਆਂਡਿਆਂ ਨਾਲ ਭਰੀ ਟਰੇ ਉਸ ਦੇ ਸਿਰ ਵਿੱਚ ਮਾਰੇ, ਫਿਰ ਵੀ ਆਪਣੇ ਗੁੱਸੇ ਨੂੰ ਲੁਕਾਉਂਦੀ ਹੋਈ ਚੁੱਪ ਹੀ ਰਹੀ। ਬਿੰਦੀ ਜਦੋਂ ਪੰਜਾਬ ਆਪਣੇ ਮਾਂ-ਬਾਪ ਕੋਲ ਵਿਆਹ ਕਰਾਉਣ ਜਾਂਦੀ ਹੈ ਤਾਂ ਉਹ 1-2 ਸਾਲ ਦੀ ਉਡੀਕ ਕਰਨ ਲਈ ਕਹਿ ਦਿੰਦੇ। ਬਿੰਦੀ ਬਹੁਤ ਹੀ ਸਾਊ ਕੁੜੀ ਹੋਣ ਕਾਰਨ ਉਸ ਤਰ੍ਹਾਂ ਹੀ ਮੰਨ ਜਾਂਦੀ। ਜਦੋਂ ਉਸ ਦੀ ਮਾਸੀ ਮਾਸੜ ਜੀ ਕੈਨੇਡਾ ਆਪਣੇ ਪੁੱਤ ਕੋਲ ਆਏ ਸਨ, ਉਸ ਨੂੰ ਵੀ ਆਪਣੀ ਧੀ ਬਣਾ ਕੇ ਨਾਲ ਲਿਆਏ ਸਨ। ਬਹੁਤ ਚਿਰ ਉਹ ਆਪਣੇ ਮਾਸੀ ਮਾਸੜ ਜੀ ਨੂੰ ਹੀ ਆਪਣੇ ਮੰਮੀ ਡੈਡੀ ਦੱਸਦੀ ਰਹੀ। ਹੌਲੀ-ਹੌਲੀ ਸਭ ਨੂੰ ਪਤਾ ਲੱਗ ਗਿਆ ਕਿ ਉਸ ਦੇ ਮਾਂ-ਬਾਪ ਪੰਜਾਬ ਵਿੱਚ ਹੀ ਹਨ। ਬਹੁਤ ਦੇਰ ਤੋਂ ਬਿੰਦੀ ਦੋ-ਦੋ ਸ਼ਿਫਟਾਂ ਵਿੱਚ ਕੰਮ ਕਰ ਰਹੀ ਸੀ। ਆਪਣੇ ਖਰਚੇ ਜੋਗੇ ਪੈਸੇ ਕੋਲ ਰੱਖ ਕੇ ਬਾਕੀ ਮਾਂ-ਬਾਪ ਨੂੰ ਭੇਜ ਦਿੰਦੀ ਸੀ। ਪਹਿਲਾਂ ਮਾਸੀ ਮਾਸੜ ਕੋਲ ਰਹਿ ਕੇ ਖਰਚਾ ਵੀ ਬਹੁਤਾ ਨਹੀਂ ਸੀ ਹੁੰਦਾ। ਪਿਛਲੇ ਸਾਲ ਤੋਂ ਹੀ ਕਿਸੇ ਕੁੜੀ ਨਾਲ ਬੇਸਮੈਂਟ ਵਿੱਚ ਰਹਿ ਰਹੀ ਸੀ। ਜਦੋਂ ਬਿੰਦੀ ਦੀ ਮਾਂ ਨੂੰ ਇਸ ਬਾਰੇ ਪਤਾ ਲੱਗਾ ਤਾਂ ਕਹਿਣ ਲੱਗੀ, ਬਿੰਦੀ ਮਿੱਠੀ ਪਿਆਰੀ ਹੋ ਕੇ ਆਪਣੀ ਮਾਸੀ ਵਿੱਚ ਹੀ ਫਸੀ ਰਹਿ ਜਾਂਦੀ, ਤੇਰੇ ਪੈਸੇ ਤਾਂ ਬਚੇ ਰਹਿੰਦੇ। ਬੀਬੀ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਕਿ ਮਾਸੜ ਜੀ ਆਪਣੇ ਭਤੀਜੇ ਦੇ ਰਿਸ਼ਤੇ ਨੂੰ ਕਹਿੰਦੇ ਐ। ਪੁੱਤ, ਲਾਰਾ ਲਾਈ ਜਾਈਦਾ ਤੇ ਆਪਣਾ ਮਤਲਬ ਕੱਢਣ ਵਾਲੇ ਬਣੀਦਾ। ਮੇਰੇ ਕੋਲੋਂ ਇਸ ਤਰ੍ਹਾਂ ਨਹੀਂ ਹੁੰਦਾ। ਅੱਛਾ, ਚੱਲ ਛੱਡ ਮਾਸੜ ਜੀ ਨੂੰ, ਅਸੀਂ ਤੇਰੇ ਲਈ ਡਾਕਟਰ ਜਾਂ ਵਕੀਲ ਮੁੰਡਾ ਲੱਭਾਂਗੇ। ਐਤਕੀਂ ਪੈਸੇ ਛੇਤੀ ਭੇਜ ਦੀਂ, ਤੇਰੇ ਵੀਰੇ ਜਿੰਦੂ ਨੂੰ ਪੜ੍ਹਨ ਲਈ ਹੋਸਟਲ ਵਿੱਚ ਪਾਉਣਾ ਹੈ। ਬਿੰਦੀ ਦੇ ਪੈਸਿਆਂ ਨਾਲ ਪਿੰਡ ਵਿੱਚ ਸੋਹਣਾ ਘਰ ਬਣ ਗਿਆ, ਟਰੈਕਟਰ ਆ ਗਿਆ ਤੇ ਭਰਾ ਵੀ ਹੋਸਟਲ ਵਿੱਚ ਪੜ੍ਹਦਾ ਘੱਟ ਤੇ ਮੌਜ ਮਸਤੀ ਜ਼ਿਆਦਾ ਕਰਦਾ। ਅਜੇ ਵੀ ਬਿੰਦੀ ਆਪਣੇ ਨਾਲੋਂ ਆਪਣੇ ਮਾਪਿਆਂ ਦਾ ਫਿਕਰ ਵੱਧ ਕਰਦੀ ਹੈ। ਪਰ ਜਦੋਂ ਉਸ ਨਾਲ ਕੰਮ ਕਰਦੀਆਂ ਕੁੜੀਆਂ ਇੱਕ ਦੂਜੀ ਨੂੰ ਗੁੱਝੀਆਂ ਟਿੱਚਰਾਂ ਕਰਦੀਆਂ ਤਾਂ ਉਸ ਦਾ ਦਿਲ ਵੀ ਵਿਆਹ ਕਰਾਉਣ ਨੂੰ ਕਰਦਾ ਹੈ। ਗਿੰਦਰ ਉਸ ਦਾ ਮੂੰਹ ਦੇਖ ਕੇ ਇਹ ਭੇਦ ਸਮਝ ਜਾਂਦੀ ਹੈ ਤੇ ਕਹਿ ਦਿੰਦੀ ਹੈ, ਬਿੰਦੀ, ਆਪਣੇ ਘਰਦਿਆਂ ਤੋਂ ਵਿਆਹ ਦੀ ਆਸ ਲਾਹ ਛੱਡ। ਉਹਨਾਂ ਨੂੰ ਤਾਂ ਤੂੰ ਸੋਨੇ ਦਾ ਆਂਡਾ ਦੇਣ ਵਾਲੀ ਮੁਰਗੀ ਐਂ। ਉਹਨਾਂ ਇਸ ਲਈ ਤੇਰਾ ਵਿਆਹ ਨਹੀਂ ਕੀਤਾ। ਮੈਂ ਤਾਂ ਇਹਨੂੰ ਬਥੇਰਾ ਕਿਹਾ। ਨਿੰਮੋ ਨੇ ਆਪਣਾ ਦਾਅ ਦੱਸਿਆ, ਮੇਰਾ ਭਰਾ ਪੰਜਾਬ ਤੋਂ ਮੰਗਾ ਲਾ।
ਅਸੀਂ ਰਲ ਮਿਲ ਕੇ ਤੁਹਾਨੂੰ ਘਰ ਲੈ ਦੇਵਾਂਗੇ, ਤੁਸੀਂ ਐਸ਼ ਕਰੋ। ਪਰ ਇਹ ਕੰਨ ਹੀ ਨਹੀਂ ਧਰਦੀ। ਮਾਪਿਆਂ ਦੀ ਆਸ 'ਤੇ ਬੈਠੀ ਨੇ ਬੁੱਢੀ ਹੋ ਜਾਣਾ ਹੈ। ਦੀਦੀ, ਤੁਸੀਂ ਮੇਰੇ ਘਰਦਿਆਂ ਦੇ ਖਿਲਾਫ ਕੋਈ ਗੱਲ ਨਾ ਕਰਿਆ ਕਰੋ। ਕਦੀ ਮਾਪੇ ਵੀ ਕੁਮਾਪੇ ਹੋ ਸਕਦੇ ਨੇ। ਇੱਕ ਹੋਰ ਕੁੜੀ ਬੋਲੀ। ਭੋਲੀਏ ਭੈਣ ਮੇਰੀਏ, ਇਹ ਕਲਯੁੱਗ ਹੈ। ਮਤਲਬ ਦੀ ਖਾਤਰ ਬਥੇਰੇ ਮਾਪੇ ਕੁਮਾਪੇ ਹੁੰਦੇ ਦੇਖੇ ਐ। ਅੱਗੇ ਤਾਂ ਸਹੁਰੇ ਨੂੰਹਾਂ ਦੇ ਦਾਜ ਦੇ ਲਾਲਚੀ ਹੁੰਦੇ ਸਨ, ਹੁਣ ਕਈ ਮਾਪੇ ਆਪਣੀ ਧੀਆਂ ਦੀ ਕਮਾਈ ਦੇ ਲਾਲਚੀ ਹੋ ਗਏ ਨੇ। ਨਿੰਮੋ ਨੇ ਵੀ ਆਪਣੀ ਸੋਚ ਦੱਸੀ। ਬਿੰਦੀ ਉਹਨਾਂ ਦੀਆਂ ਗੱਲਾਂ ਅਣਸੁਣੀਆਂ ਕਰਦੀ ਰਹੀ ਤੇ ਲਗਾਤਾਰ ਕੰਮ ਕਰਦੀ ਰਹੀ। ਕਾਫੀ ਚਿਰ ਕੈਨੇਡਾ ਵਿੱਚ ਰਹਿਣ ਕਰਕੇ ਭਾਵੇਂ ਉਸ ਦੇ ਰਹਿਣ-ਸਹਿਣ ਵਿੱਚ ਕੋਈ ਫਰਕ ਨਹੀਂ ਸੀ ਆਇਆ, ਪਰ ਵਿਚਾਰਾਂ ਵਿੱਚ ਥੋੜ੍ਹਾ ਬਹੁਤਾ ਅੰਤਰ ਆ ਗਿਆ ਸੀ। ਇਸ ਲਈ ਉਸਨੇ ਇੱਕ ਵਾਰੀ ਆਪਣੀ ਮਾਂ ਤੋਂ ਸਿੱਧਾ ਹੀ ਪੁੱਛ ਲਿਆ, "ਬੀਬੀ, ਤੁਸੀਂ ਮੇਰੇ ਵਿਆਹ ਬਾਰੇ ਕੁਝ ਸੋਚਿਆ ਜਾਂ ਫਿਰ ਮੈਨੂੰ ਆਪ ਹੀ?" "ਨਾ ਨਾ ਪੁੱਤ, ਚੰਗੇ ਘਰਾਂ ਦੀਆਂ ਕੁੜੀਆਂ ਇਸ ਤਰ੍ਹਾਂ ਗੱਲਾਂ ਨਹੀਂ ਕਰਦੀਆਂ।" ਮਾਂ ਨੇ ਪੂਰੀ ਗੱਲ ਸੁਣਨ ਤੋਂ ਪਹਿਲਾਂ ਹੀ ਕਹਿ ਦਿੱਤਾ। "ਵਿਆਹ ਤਾਂ ਤੇਰਾ ਅਸੀਂ ਗੱਜ-ਵੱਜ ਕੇ ਕਰਾਂਗੇ, ਬੱਸ ਧੀਰਜ ਰੱਖ ਜ਼ਰਾ।" ਧੀਰਜ ਰੱਖਦੀ ਬਿੰਦੀ ਕੰਮ ਤੋਂ ਛੁੱਟੀ ਵੀ ਘੱਟ ਹੀ ਕਰਦੀ। ਸਮੇਂ ਅਤੇ ਥਕਾਵਟ ਨੇ ਉਸਦੇ ਚਿਹਰੇ 'ਤੇ ਪਹਿਲਾਂ ਵਾਲੀ ਗੱਲ ਨਹੀਂ ਸੀ ਰਹਿਣ ਦਿੱਤੀ। ਉਸ ਦੀਆਂ ਅੱਖਾਂ ਦੁਆਲੇ ਕਾਲੇ ਘੇਰੇ ਹੋਣ ਲੱਗ ਪਏ ਅਤੇ ਮੂੰਹ ਉੱਪਰ ਵੀ ਛਾਹੀਆਂ ਪੈਣ ਲੱਗ ਪਈਆਂ। ਕਦੀ ਇਹ ਸੋਚ ਉਸ 'ਤੇ ਭਾਰੂ ਹੋ ਜਾਂਦੀ ਕਿ ਨਾਲ ਕੰਮ ਕਰਦੀਆਂ ਕੁੜੀਆਂ ਦੀਆਂ ਗੱਲਾਂ ਠੀਕ ਹਨ। ਉਸ ਦੇ ਮਾਪੇ ਉਸ ਦੀ ਕਮਾਈ ਨਾਲ ਲਾਲਚੀ ਬਣ ਚੁੱਕੇ ਹਨ। ਕੰਮ 'ਤੇ ਪਹੁੰਚੀ ਬਿੰਦੀ ਨੂੰ ਗਿੰਦਰ ਕਹਿਣ ਲੱਗੀ, "ਤੈਨੂੰ ਆਖਰੀ ਵਾਰ ਰਿਸ਼ਤੇ ਲਈ ਕਹਿਣ ਲੱਗੀ ਆਂ। ਮੇਰੀ ਭੂਆ ਦਾ ਮੁੰਡਾ ਹੈ, ਰਫੂਜੀ ਆਇਆ ਏ, ਬਹੁਤ ਹੀ ਚੰਗਾ ਹੈ। ਇੱਕ ਵਾਰੀ ਨਿਗਾਹ ਤਾਂ ਮਾਰ ਲੈ।" "ਅੱਛਾ, ਚੱਲ ਕਰ ਲੈ ਗੱਲ ਤੂੰ ਆਪਣੀ ਭੂਆ ਦੇ ਮੁੰਡੇ ਨਾਲ।" ਪਤਾ ਨਹੀਂ ਬਿੰਦੀ ਦੇ ਮੂੰਹੋਂ ਕਿਵੇਂ ਨਿਕਲ ਗਿਆ ਜਾਂ ਫਿਰ ਉਸ ਦੀ ਢਲਦੀ ਉਮਰ ਆਪ ਹੀ ਬੋਲ ਉੱਠੀ, "ਐਤਕੀਂ ਤੂੰ ਵਿਚੋਲਣ ਬਣ ਹੀ ਜਾ।" "ਤੂੰ ਵਿਚੋਲਣ ਬਣਾਉਣ ਵਾਲੀ ਤਾਂ ਬਣ।" ਗਿੰਦਰ ਨੇ ਸੋਟੀ ਥਾਂ 'ਤੇ ਵੱਜੀ ਦੇਖ ਕੇ ਕਿਹਾ। "ਤੂੰ ਦੱਸ ਕਦੋਂ ਮਿਲਾਵਾਂ ਆਪਣੇ ਹੀਰੇ ਵਰਗੇ ਭਰਾ ਨੂੰ? ਆਉਂਦੇ ਵੀਕਐਂਡ 'ਤੇ ਕਰ ਲਈਏ ਮੁਲਾਕਾਤ?" "ਠੀਕ ਐ, ਤੂੰ 1 ਕੁ ਵਜੇ ਸਾਡੇ ਘਰ ਆ ਜਾਈਂ।" "ਮੈਂ ਤੇਰੇ ਘਰ ਨਹੀਂ ਆਉਣਾ। ਤੂੰ ਉਸਨੂੰ ਲੈ ਕੇ ਮੇਰੀ ਬੇਸਮੈਂਟ ਵਿੱਚ 1 ਵਜੇ ਆ ਜਾਈਂ।" "ਕੋਈ ਗੱਲ ਨਹੀਂ, ਅਸੀਂ ਆ ਜਾਵਾਂਗੇ।" ਗਿੰਦਰ ਤਾਂ ਹਰ ਗੱਲ ਖੁਸ਼ੀ ਨਾਲ ਮੰਨ ਰਹੀ ਸੀ ਤਾਂ ਜੋ ਉਸ ਦੀ ਭੂਆ ਦਾ ਪੁੱਤ ਕਿਸੇ ਤਰ੍ਹਾਂ ਫ੍ਰੀ ਹੋ ਜਾਵੇ। ਐਤਵਾਰ ਨੂੰ ਗਿੰਦਰ ਮੁੰਡੇ ਨੂੰ ਨਾਲ ਲੈ ਕੇ ਬਿੰਦੀ ਦੀ ਬੇਸਮੈਂਟ 'ਤੇ ਪੁੱਜ ਜਾਂਦੀ ਹੈ। ਬਿੰਦੀ ਦੇ ਨਾਲ ਰਹਿੰਦੀ ਕੁੜੀ ਨੇ ਦਰਵਾਜ਼ਾ ਖੋਲ੍ਹਿਆ। ਬਿੰਦੀ ਸੰਗਦੀ ਜਿਹੀ ਕਮਰੇ ਤੋਂ ਬਾਹਰ ਆਈ। ਮੁੰਡਾ ਉਸਨੂੰ ਬਣਦਾ ਤਣਦਾ ਲੱਗਿਆ। ਸਮੋਸੇ ਅਤੇ ਬਰਫ਼ੀ ਦੀਆਂ ਪਲੇਟਾਂ ਮੇਜ਼ ਉੱਤੇ ਰੱਖ ਕੇ ਸਤਿ ਸ੍ਰੀ ਅਕਾਲ ਬੁਲਾ ਕੇ ਕੁਰਸੀ 'ਤੇ ਬੈਠ ਗਈ। ਗਿੰਦਰ ਨੇ ਗੱਲ ਤੋਰੀ, "ਭਾਈ, ਹੁਣ ਮੈਂ ਤੁਹਾਨੂੰ ਆਹਮਣੇ-ਸਾਹਮਣੇ ਕਰ ਦਿੱਤਾ। ਤੁਸੀਂ ਆਪ ਹੀ ਇੱਕ ਦੂਜੇ ਨਾਲ ਪੁੱਛ ਪੜਤਾਲ ਕਰ ਲਵੋ। ਤੁਸੀਂ ਕਿਹੜੇ ਕਾਲਜ ਪੜ੍ਹੇ ਹੋ?" ਮੁੰਡੇ ਨੇ ਸਵਾਲ ਕੀਤਾ। "ਮੈਂ ਤਾਂ 10ਵੀਂ ਤੱਕ ਹੀ ਪੜ੍ਹੀ ਆਂ।" ਇਸ ਤਰ੍ਹਾਂ ਹੋਰ ਦੋ ਚਾਰ ਰਸਮੀ ਗੱਲਾਂ ਕਰਨ ਤੋਂ ਬਾਅਦ ਪਤਾ ਲੱਗਾ ਕਿ ਮੁੰਡਾ 3 ਸਾਲ ਬਿੰਦੀ ਤੋਂ ਛੋਟਾ ਹੈ।
ਚਾਹ-ਪਾਣੀ ਪੀਣ ਤੋਂ ਬਾਅਦ ਜੂਠੇ ਭਾਂਡੇ ਚੁੱਕ ਕੇ ਬਿੰਦੀ ਕਿਚਨ ਵਿੱਚ ਚਲੀ ਗਈ। ਉਸ ਦੇ ਜਾਣ ਤੋਂ ਬਾਅਦ ਮੁੰਡੇ ਨੇ ਹੌਲੀ ਜਿਹੇ ਗਿੰਦਰ ਨੂੰ ਕਿਹਾ, "ਭੈਣ, ਕੁੜੀ ਤਾਂ ਠੀਕ ਈ ਐ। ਜਿੰਨੀ ਉਮਰ ਤੂੰ ਦੱਸਦੀ ਐਂ, ਉਸ ਤੋਂ ਵੀ ਇਹ ਕਾਫ਼ੀ ਵੱਡੀ ਲੱਗਦੀ ਐ। ਤੂੰ ਉਮਰ ਦੇਖਣੀ ਐ ਜਾਂ ਕੈਨੇਡਾ 'ਚ ਪੱਕਾ ਹੋਣਾ?" ਇਹ ਵੀ ਠੀਕ ਐ, ਫਿਰ ਤੂੰ ਕਰ ਦੇ ਹਾਂ, ਬਾਕੀ ਬਾਅਦ ਵਿੱਚ ਦੇਖੀ ਜਾਊਗੀ। ਬਿੰਦੀ ਨੂੰ ਗਿੰਦਰ ਨੇ ਦੱਸਿਆ, "ਕੁੱਕੂ ਕਹਿੰਦਾ ਹੈ ਕਿ ਉਸ ਲਈ ਤਾਂ ਸਭ ਠੀਕ ਹੈ। ਹੁਣ ਤੂੰ ਦੱਸ, ਮੈਨੂੰ ਇੱਕ ਵਾਰੀ ਇੰਡੀਆ ਨੂੰ ਫ਼ੋਨ ਕਰਨਾ ਪੈਣਾ। ਹਾਂ ਭਾਈ, ਤੂੰ ਆਪਣੇ ਮਾਪਿਆਂ ਨੂੰ ਫ਼ੋਨ ਕਰ ਦੇਵੀਂ, ਉਹ ਭੂਆ ਦੇ ਪਿੰਡ ਜਾ ਕੇ ਆਪਣੀ ਤਸੱਲੀ ਕਰ ਲੈਣਗੇ। ਤਸੱਲੀ ਦੀ ਤਾਂ ਕੋਈ ਗੱਲ ਨਹੀਂ, ਮੇਰਾ ਮਤਲਬ ਭਈ ਇੱਕ ਵਾਰੀ। ਮੈਂ ਸਮਝ ਗਈ ਤੇਰੀ ਗੱਲ, ਗਿੰਦਰ ਨੇ ਵਿੱਚੋਂ ਹੀ ਟੋਕਦੇ ਕਿਹਾ। ਇੱਦਾਂ ਦੇ ਕੰਮਾਂ ਵਿੱਚ ਮਾਪਿਆਂ ਦੀ ਸਲਾਹ ਲੈਣੀ ਵੀ ਚਾਹੀਦੀ ਐ। ਵੈਸੇ ਅਗਲੇ ਮਹੀਨੇ ਮੈਂ ਪੰਜਾਬ ਨੂੰ ਜਾ ਰਹੀ ਹਾਂ, ਬਿੰਦੀ ਦੇ ਨਾਲ ਰਹਿੰਦੀ ਬੇਸਮੈਂਟ ਵਾਲੀ ਕੁੜੀ ਨੇ ਕਿਹਾ। ਮੈਂ ਤੁਹਾਡੇ ਪਿੰਡ ਜਾ ਕੇ ਸਾਰੀ ਗੱਲ ਦੱਸ ਦੇਵਾਂਗੀ। ਜਿਵੇਂ ਤੁਹਾਨੂੰ ਚੰਗਾ ਲੱਗੇ ਉਸ ਤਰ੍ਹਾਂ ਕਰ ਲੈਣਾ, ਜਿੰਦਰ ਨੇ ਕਿਹਾ। ਫਿਰ ਸਾਨੂੰ ਛੇਤੀ ਦੱਸ ਦਿਓ। ਛੇਤੀ ਹੀ ਗਿੰਦਰ ਕੁੱਕੂ ਨੂੰ ਉੱਥੋਂ ਲੈ ਕੇ ਚਲੀ ਗਈ। ਬਿੰਦੀ ਨੂੰ ਦੇਖਣ ਤੋਂ ਮੁੰਡਾ ਚੰਗਾ ਲੱਗਾ ਸੀ, ਪਰ ਵਿੱਚੋਂ ਉਸ ਦਾ ਮਨ ਡਰਦਾ ਵੀ ਸੀ ਕਿ ਕੋਈ ਧੋਖਾ ਨਾ ਹੋ ਜਾਵੇ। ਗਿੰਦਰ ਨੇ ਉਸ ਨੂੰ ਕਿਹਾ ਸੀ ਕਿ ਅਜੇ ਕੰਮ ਤੇ ਰਿਸ਼ਤੇ ਬਾਰੇ ਗੱਲ ਨਾ ਕਰੇ ਕਿਸੇ ਕੋਲ। ਭਾਵੇਂ ਗਿੰਦਰ ਨੇ ਮਨ੍ਹਾ ਕੀਤਾ ਸੀ, ਫਿਰ ਵੀ ਬਿੰਦੀ ਨੇ ਸੀਤੋ ਨੂੰ ਸਭ ਦੱਸ ਦਿੱਤਾ ਤੇ ਨਾਲ ਹੀ ਆਪਣਾ ਸ਼ੱਕ ਵੀ ਜ਼ਾਹਰ ਕੀਤਾ। ਸੀਤੋ, ਮੁੰਡਾ ਦੇਖਣ ਨੂੰ ਤਾਂ ਚੰਗਾ ਲੱਗਾ, ਹੋਰ ਨਾ ਪੱਕਾ ਹੋ ਕੇ ਮੈਨੂੰ ਧੋਖਾ ਦੇ ਜਾਵੇ। ਇਸ ਬਾਰੇ ਤਾਂ ਕੋਈ ਵੀ ਕੁਝ ਨਹੀਂ ਕਹਿ ਸਕਦਾ, ਸੀਤੋ ਨੇ ਜਵਾਬ ਦਿੱਤਾ। ਪੰਜਾਬ ਤੋਂ ਕਿੰਨੇ ਮੁੰਡੇ-ਕੁੜੀਆਂ ਇੱਧਰ ਆਉਣ ਦੀ ਖਾਤਰ ਖੁਸ਼ੀ-ਖੁਸ਼ੀ ਵਿਆਹ ਕਰ ਲੈਣਗੇ, ਤੈਨੂੰ ਪਤਾ ਹੀ ਹੈ। ਕਈ ਵਾਰ ਫਿਰ ਇੱਧਰ ਆ ਕੇ ਕੀ ਕਰਦੇ ਨੇ ਉਹ? ਇੱਧਰ ਆ ਕੇ ਫਿਰ ਉਹ ਸ਼ਕਲਾਂ, ਉਮਰਾਂ ਤੇ ਰੰਗ-ਰੂਪ ਨੂੰ ਘੋਖਣ ਲੱਗ ਪੈਣਗੇ। ਬਿੰਦੀ ਨੇ ਨਾਲ ਹੀ ਬਰੈੱਡ ਵਾਲੇ ਰੈਕ ਨੂੰ ਏਡੀ ਜ਼ੋਰ ਦੀ ਧੱਕ ਕੇ ਪਰ੍ਹੇ ਕੀਤਾ ਕਿ ਧੋਖਾ ਦੇਣ ਵਾਲਿਆਂ ਦਾ ਗੁੱਸਾ ਰੈਕ 'ਤੇ ਲਾਹਿਆ ਹੋਵੇ। ਤੈਨੂੰ ਆਪਣਾ ਘਰ ਵਸਾਉਣ ਲਈ ਰਿਸਕ ਤਾਂ ਲੈਣਾ ਹੀ ਪੈਣਾ, ਸੀਤੋ ਨੇ ਬਰੈੱਡਾਂ ਵਾਲੇ ਓਵਨ ਦਾ ਬਟਨ ਦਬਾਉਂਦੀ ਨੇ ਕਿਹਾ। ਵੈਸੇ ਅੱਜ-ਕੱਲ੍ਹ ਦੇ ਬਹੁਤੇ ਵਿਆਹਾਂ ਵਿੱਚ ਹੀ ਰਿਸਕ ਹੁੰਦਾ ਹੈ, ਤੇਰੀ ਉਮਰ ਤਾਂ ਹੈ ਹੀ ਹੈ। ਬਾਕੀ ਗੱਲ ਸੀਤੋ ਨੇ ਮੂੰਹ ਵਿੱਚ ਹੀ ਰੱਖ ਲਈ, ਜਿਵੇਂ ਉਸ ਨੂੰ ਡਰ ਹੋਵੇ ਜ਼ਿਆਦਾ ਉਮਰ ਕਹਿਣ 'ਤੇ ਬਿੰਦੀ ਗੁੱਸਾ ਨਾ ਕਰ ਲਵੇ। ਗੱਲ ਪਲਟਣ ਲਈ ਉਸ ਨੇ ਫਿਰ ਕਿਹਾ, ਚੱਲ ਤੂੰ ਕਿਸੇ ਵੀ ਗੱਲ ਦੀ ਵਰੀ ਨਾ ਕਰ, ਆਪਣੇ ਪਿੰਡ ਫ਼ੋਨ ਕਰਕੇ ਘਰਦਿਆਂ ਦੀ ਸਲਾਹ ਜ਼ਰੂਰ ਲੈ ਲਵੀਂ। ਐਤਕੀਂ ਤਾਂ ਭਾਵੇਂ ਉਹ ਨਾਂਹ ਵੀ ਕਰਨ, ਪਰ ਮੈਂ ਹਾਂ ਹੀ ਕਰ ਦੇਣੀ ਐ, ਬਿੰਦੀ ਨੇ ਆਪਣੇ ਮਨ ਵਿੱਚ ਹੀ ਕਿਹਾ। ਬਥੇਰੀ ਵਾਰੀ ਉਹਨਾਂ ਨੂੰ ਪੁੱਛਿਆ, ਹੋਰ ਕਿੰਨੀ ਕੁ ਵਾਰੀ ਢੀਠ ਬਣ ਜਾਵਾਂ? ਉਹੀ ਗੱਲ ਹੋਈ, ਜਦੋਂ ਬਿੰਦੀ ਨੇ ਫ਼ੋਨ ਕੀਤਾ ਤਾਂ ਘਰਦਿਆਂ ਨੇ ਜਵਾਬ ਦਿੱਤਾ।
ਅਸੀਂ ਤਾਂ ਸ਼ਹਿਰ ਕੋਠੀ ਬਣਾਉਣੀ ਸ਼ੁਰੂ ਕਰ ਦਿੱਤੀ ਹੋਈ ਹੈ। ਸਾਡਾ ਖ਼ਿਆਲ ਸੀ ਕਿ ਕੋਠੀ ਪੂਰੀ ਹੋਣ ਤੋਂ ਬਾਅਦ ਹੀ ਅਸੀਂ ਤੇਰੇ ਲਈ ਵਧੀਆ ਰਿਸ਼ਤਾ ਲੱਭ ਕੇ ਨਵੀਂ ਕੋਠੀ ਵਿੱਚ ਤੇਰਾ ਵਿਆਹ ਕਰਾਂਗੇ।" ਇਹ ਗੱਲ ਸੁਣ ਕੇ ਬਿੰਦੀ ਨੂੰ ਇੰਨਾ ਗੁੱਸਾ ਆਇਆ ਕਿ ਉਸਨੇ ਹੌਲੀ ਜਿਹੀ ਸਿਰਫ਼ ਇਹ ਹੀ ਕਿਹਾ, "ਕੋਈ ਨਹੀਂ, ਤੁਸੀਂ ਆਪਣੀ ਕੋਠੀ ਪੂਰੀ ਕਰ ਲਓ, ਬਾਕੀ ਗੱਲ ਮੈਂ ਫਿਰ ਕਿਤੇ ਕਰ ਲਵਾਂਗੀ।" ਨਾਲ ਹੀ ਉਸਨੇ ਫ਼ੋਨ ਰੱਖ ਦਿੱਤਾ। ਬਿੰਦੀ ਨੇ ਆਪਣੇ ਕੋਲੋਂ ਗੱਲ ਬਣਾ ਕੇ ਗਿੰਦਰ ਨੂੰ ਫ਼ੋਨ ਕਰ ਦਿੱਤਾ ਕਿ ਘਰਦਿਆਂ ਨਾਲ ਗੱਲ ਹੋ ਗਈ ਹੈ, ਉਹਨਾਂ ਕਿਹਾ ਹੈ ਕਿ ਜਿਵੇਂ ਤੇਰੀ ਮਰਜ਼ੀ ਹੈ ਤੂੰ ਕਰ ਲੈ। ਅੰਨ੍ਹਾ ਕੀ ਭਾਲੇ ਦੋ ਅੱਖਾਂ। ਗਿੰਦਰ ਨੇ ਮਹੀਨੇ ਦੇ ਅੰਦਰ-ਅੰਦਰ ਹੀ ਨੱਠ ਭੱਜ ਕੇ ਦੋ ਚਾਰ ਬੰਦੇ ਗੁਰਦੁਆਰੇ ਸੱਦ ਕੇ ਬਿੰਦੀ ਦਾ ਤੇ ਕੁੱਕੂ ਦਾ ਵਿਆਹ ਕਰਵਾ ਦਿੱਤਾ। ਥੋੜ੍ਹਾ ਚਿਰ ਤਾਂ ਵਿਆਹ ਬਹੁਤ ਵਧੀਆ ਚੱਲਿਆ, ਪਰ ਜਿਉਂ ਹੀ ਕੁੱਕੂ ਪੱਕਾ ਹੋਇਆ, ਫਿਰ ਉਹ ਉਸਨੂੰ ਆਪਣੇ ਆਪ ਨੂੰ ਕੈਨੇਡਾ ਆਲਾ ਕਹਿਣ ਲੱਗ ਪਿਆ। ਬਿੰਦੀ ਭਾਵੇਂ ਉਸ ਤੋਂ 3 ਸਾਲ ਵੱਡੀ ਸੀ, ਪਰ ਉਸ ਨੂੰ 10 ਸਾਲ ਵੱਡੀ ਲੱਗਣ ਲੱਗੀ। ਬਿੰਦੀ ਬਾਹਰ ਕੰਮ ਕਰਕੇ ਆ ਕੇ ਘਰ ਦਾ ਸਾਰਾ ਕੰਮ ਕਰਦੀ। ਕੁੱਕੂ ਪਾਣੀ ਦਾ ਗਲਾਸ ਵੀ ਨਾ ਆਪ ਭਰੇ। ਪਰ ਬਿੰਦੀ ਨੇ ਫਿਰ ਵੀ ਆਪਣਾ ਘਰ ਬਣਾਈ ਰੱਖਣ ਲਈ ਪੂਰਾ ਯਤਨ ਕੀਤਾ। ਕੁੱਕੂ ਨੇ ਵਿੱਚੋਂ ਫਿਰ ਇਰਾਦਾ ਕਰ ਲਿਆ ਕਿ ਬਿੰਦੀ ਨੂੰ ਤਲਾਕ ਦੇ ਕੇ ਪੰਜਾਬ ਤੋਂ ਹਲਕੀ ਜਿਹੀ ਸੋਹਣੀ ਜਿਹੀ ਸੁਨੱਖੀ ਕੁੜੀ ਲੈ ਆਵਾਂ। ਬਿੰਦੀ ਨੇ ਗਿੰਦਰ ਕੋਲ ਵੀ ਸ਼ਿਕਾਇਤ ਕੀਤੀ ਸੀ ਕਿ ਕੁੱਕੂ ਉਸ ਨੂੰ ਬਿਨਾਂ ਵਜ੍ਹਾ ਤੰਗ ਕਰਦਾ ਰਹਿੰਦਾ ਹੈ। ਗਿੰਦਰ ਨੇ ਦੋ ਚਾਰ ਵਾਰੀ ਗੱਲ ਕੁੱਕੂ ਨਾਲ ਕੀਤੀ, ਪਰ ਉਸ 'ਤੇ ਕੋਈ ਅਸਰ ਨਾ ਹੋਇਆ। ਅਗਲੀ ਵਾਰ ਬਿੰਦੀ ਨੇ ਫ਼ੋਨ ਕੀਤਾ ਤਾਂ ਉਸ ਨੇ ਜਵਾਬ ਦਿੱਤਾ, "ਭਾਈ, ਮੈਂ ਹੁਣ ਕੀ ਕਰ ਸਕਦੀ ਹਾਂ, ਇਹ ਤਾਂ ਕੁੱਕੂ ਦੀ ਮਰਜ਼ੀ ਹੈ ਕਿ ਉਸਨੇ ਕੀ ਕਰਨਾ ਹੈ।" ਇਹ ਸੁਣ ਕੇ ਬਿੰਦੀ ਨੂੰ ਗੁੱਸਾ ਚੜ੍ਹ ਗਿਆ। ਭਰੀ ਪੀਤੀ ਗਿੰਦਰ ਨੂੰ ਕਹਿਣ ਲੱਗੀ, "ਜਦੋਂ ਭਰਾ ਨੂੰ ਪੱਕਾ ਕਰਾਉਣਾ ਸੀ, ਉਦੋਂ ਕੀਹਦੀ ਮਰਜ਼ੀ ਚੱਲੀ ਸੀ? ਸ਼ੁਕਰ ਕਰ ਤੇਰਾ ਸੰਜੋਗ ਤਾਂ ਮੈਂ ਬਣਾ ਤਾ। ਨਹੀਂ ਤਾਂ ਤੈਨੂੰ ਹੋਰ ਅੱਧ-ਬੁੱਢ ਨੂੰ ਕੌਣ ਲੈਣ ਲੱਗਾ ਸੀ? ਹੁਣ ਤੈਨੂੰ ਅੱਧ-ਬੁੱਢ ਦਿਸਦੀ ਆਂ? ਜਦੋਂ ਮੇਰੇ ਮਗਰ-ਮਗਰ ਰਿਸ਼ਤੇ ਲਈ ਫਿਰਦੀ ਸੀ, ਚੇਤਾ ਭੁੱਲ ਗਈ? ਤੂੰ ਹੈਂ ਜਿਉਂ ਹੂਰ ਪਰੀ, ਤੇਰੇ ਮਗਰ-ਮਗਰ ਫਿਰਦੀ ਸਾਂ। ਮੂੰਹ ਨਾ ਮੱਥਾ, ਜਿੰਨ ਪਹਾੜੋਂ ਲੱਥਾ।" ਕਾਫ਼ੀ ਦੇਰ ਇੱਕ ਦੂਜੇ ਨਾਲ ਮਿਹਣੋ-ਮਿਹਣੀ ਹੁੰਦੀਆਂ ਰਹੀਆਂ, ਪਰ ਗੱਲ ਕਿਸੇ ਯਤਨ ਨਾਲ ਵੀ ਸਿਰੇ ਨਾ ਚੜ੍ਹੀ, ਸਗੋਂ ਜ਼ਿਆਦਾ ਵਿਗੜ ਗਈ। ਕੁੱਕੂ ਛੇਤੀ ਹੀ ਬਿੰਦੀ ਵਾਲੀ ਬੇਸਮੈਂਟ ਛੱਡ ਕੇ ਕਿਤੇ ਹੋਰ ਚਲਾ ਗਿਆ। ਬਿੰਦੀ ਨੂੰ ਕੁਝ ਪਤਾ ਨਾ ਲੱਗੇ ਕਿ ਉਹ ਆਪਣੀ ਮਦਦ ਲਈ ਕਿਸ ਨੂੰ ਆਵਾਜ਼ ਮਾਰੇ। ਕੰਮ 'ਤੇ ਜਾਣ ਨੂੰ ਵੀ ਉਸ ਦਾ ਦਿਲ ਨਾ ਕਰੇ ਕਿ ਕਿਹੜਾ ਮੂੰਹ ਲੈ ਕੇ ਜਾਵੇ। ਉਸ ਨੇ ਕੰਮ 'ਤੇ ਫ਼ੋਨ ਕਰਕੇ ਦੱਸਿਆ ਕਿ ਉਹ ਬਿਮਾਰ ਹੈ, ਇੱਕ ਵੀਕ ਕੰਮ 'ਤੇ ਨਹੀਂ ਜਾ ਸਕਦੀ। ਗਿੰਦਰ ਨੂੰ ਉਸ ਦੇ ਖ਼ਿਲਾਫ਼ ਪ੍ਰਚਾਰ ਕਰਨ ਦਾ ਮੌਕਾ ਮਿਲ ਗਿਆ। ਕਦੀ ਸੋਚਦੀ ਮਾਸੀ ਦਾ ਦੱਸਿਆ ਰਿਸ਼ਤਾ ਕਰ ਲੈਂਦੀ ਤਾਂ ਸ਼ਾਇਦ ਦੁੱਖ ਨਾ ਪਾਉਂਦੀ। ਮਾਸੀ ਵੀ ਉਸ ਨਾਲ ਇਸ ਕਰਕੇ ਹੀ ਗੁੱਸੇ ਹੋਈ ਸੀ। ਮਾਪਿਆਂ ਨਾਲ ਉਸਦੀ ਉਦੋਂ ਹੀ ਟੁੱਟ ਗਈ ਸੀ ਜਦੋਂ ਉਸਨੇ ਆਪਣੇ ਮਾਪਿਆਂ ਨੂੰ ਦੱਸਿਆ ਕਿ ਉਸਨੇ ਵਿਆਹ ਕਰਵਾ ਲਿਆ ਹੈ, ਤਾਂ ਪਿਓ ਨੇ ਉਸ ਵੇਲੇ ਗੁੱਸੇ ਵਿੱਚ ਕਹਿ ਦਿੱਤਾ ਸੀ ਕਿ ਅੱਜ ਤੋਂ ਤੂੰ ਸਾਡੇ ਲਈ ਮਰ ਗਈ ਅਤੇ ਅਸੀਂ ਤੇਰੇ ਲਈ। ਅਜਿਹਾ ਸਭ ਕੁਝ ਸੋਚਦੀ ਤਾਂ ਰਾਤ ਰੋਂਦੀ ਦੀ ਨਿਕਲ ਜਾਂਦੀ। ਇਹਨਾਂ ਸੋਚਾਂ ਵਿੱਚ ਇੰਨੀ ਘਿਰ ਗਈ ਕਿ 4-5 ਦਿਨ ਘਰੋਂ ਬਾਹਰ ਨਾ ਨਿਕਲੀ। ਸਾਹਮਣੇ ਘਰ ਵਾਲੀ ਬੇਸਮੈਂਟ ਵਿੱਚ ਫਿਜੀ ਤੋਂ ਆਈ ਕੌਸ਼ੱਲਿਆ ਆਂਟੀ ਬਿੰਦੀ ਨੂੰ ਜਾਂਦੀ ਆਉਂਦੀ ਦੇਖਦੀ ਰਹਿੰਦੀ ਸੀ। ਬਹੁਤ ਵਾਰੀ ਇੱਕ ਦੂਜੀ ਨੂੰ ਹਾਏ-ਬਾਏ ਵੀ ਕਰਦੀਆਂ। ਅੱਜ ਪੰਜਵੇਂ ਦਿਨ ਵੀ ਉਸਨੂੰ ਬਿੰਦੀ ਨਾ ਦਿਸੀ ਤਾਂ ਉਸਨੇ ਬੇਸਮੈਂਟ ਦਾ ਦਰਵਾਜ਼ਾ ਖੜਕਾਇਆ। ਬਿੰਦੀ ਸੋਫ਼ੇ ਤੋਂ ਉੱਠ ਕੇ ਮਸੀਂ ਦਰਵਾਜ਼ੇ ਤੱਕ ਗਈ।
ਕੁਸ਼ੱਲਿਆ ਆਂਟੀ ਨੂੰ ਦੇਖ ਕੇ ਉਸ ਨੂੰ ਪਤਾ ਨਹੀਂ ਕੀ ਹੋਇਆ, ਉਹ ਆਂਟੀ ਦੇ ਮੋਢੇ ਲੱਗ ਕੇ ਉੱਚੀ-ਉੱਚੀ ਰੋਣ ਲੱਗੀ। "ਬਾਤ ਤੋ ਬਤਾ ਕਿਆ ਹੁਆ?" ਆਂਟੀ ਉਸ ਦੀ ਪਿੱਠ ਪਲੋਸਦੀ ਬੋਲੀ, "ਏਕ ਤੋਂ ਯੇ ਕੰਟਰੀ ਭੀ ਐਸਾ ਹੈ, ਕਿਸੀ ਕੇ ਪਾਸ ਦੂਸਰੇ ਕੀ ਬਾਤ ਪੂਛਨੇ ਕਾ ਸਮਾਂ ਨਹੀਂ ਹੋਤਾ। ਰੋ ਮਤ, ਮੁਝੇ ਬਾਤ ਬਤਾ।" ਬਿੰਦੀ ਫਿਰ ਵੀ ਰੋਂਦੀ ਰਹੀ। ਯਹਾਂ ਤੋ ਕਿਸੀ ਕੇ ਘਰ ਕਿਆ ਹੋ ਰਹਾ ਹੈ, ਪੜੌਸ ਤੱਕ ਖ਼ਬਰ ਨਹੀਂ ਹੋਤੀ। ਆਂਟੀ ਫਿਰ ਆਪ ਹੀ ਬੋਲੀ, "ਜਬ ਪੁਲਿਸ ਕਾ ਗਾੜੀ ਸ਼ੋਰ ਮਚਾਤਾ ਆਤਾ ਹੈ, ਤਬ ਹੀ ਪਤਾ ਚਲਤਾ ਹੈ।" ਜਦੋਂ ਬਿੰਦੀ ਦਾ ਰੋਣਾ ਥੰਮਿਆ ਤਾਂ ਉਸਨੇ ਆਪਣੀ ਦੁੱਖ ਭਰੀ ਕਹਾਣੀ ਆਂਟੀ ਨੂੰ ਦੱਸੀ। ਆਂਟੀ ਨੇ ਉਸ ਨੂੰ ਆਪਣੇ ਗਲ ਨਾਲ ਲਾ ਲਿਆ। ਉਸ ਵੇਲੇ ਬਿੰਦੀ ਨੂੰ ਆਂਟੀ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਜਾਪੀ। ਹੌਲੀ-ਹੌਲੀ ਦੋਨੋਂ ਆਪਸ ਵਿੱਚ ਇੰਨੀਆਂ ਘੁਲ-ਮਿਲ ਗਈਆਂ ਕਿ ਮਾਂ-ਧੀ ਦੀ ਤਰ੍ਹਾਂ ਰਹਿਣ ਲੱਗੀਆਂ। ਦੋਵਾਂ ਨੇ ਸਲਾਹ ਕਰਕੇ ਇੱਕ ਸਾਂਝੀ ਬੇਸਮੈਂਟ ਲੈ ਲਈ। ਬਿੰਦੀ ਦਾ ਬੇਕਰੀ ਵਿੱਚ ਕੰਮ ਕਰਨ ਨੂੰ ਦਿਲ ਨਾ ਕੀਤਾ। ਆਂਟੀ ਨੇ ਆਪਣੇ ਨਾਲ ਹੀ ਉਸਨੂੰ ਕੰਮ 'ਤੇ ਰੱਖ ਲਿਆ। ਕਲਾਸਾਂ ਲਗਾ ਕੇ ਸਿੱਖੀ ਇੰਗਲਿਸ਼ ਨੇ ਬਿੰਦੀ ਨੂੰ ਇਸ ਕੰਮ ਉੱਪਰ ਬਹੁਤ ਫ਼ਾਇਦਾ ਦਿੱਤਾ। ਕੰਮ ਦੇ ਉੱਪਰ ਗੋਰੇ-ਗੋਰੀਆਂ ਹੀ ਕੰਮ ਕਰਦੇ ਹੋਣ ਕਰਕੇ ਬਿੰਦੀ ਖੁੱਲ੍ਹਾ-ਖੁੱਲ੍ਹਾ ਮਾਹੌਲ ਮਹਿਸੂਸ ਕਰਨ ਲੱਗਦੀ। ਜੌਹਨ ਨਾਲ ਤਾਂ ਉਹ ਜ਼ਿਆਦਾ ਹੀ ਘੁਲ-ਮਿਲ ਗਈ। ਕੰਮ ਤੋਂ ਕਈ ਵਾਰ ਉਹਨਾਂ ਨੂੰ ਰਾਈਡ ਵੀ ਦਿੰਦਾ। ਬਿੰਦੀ ਜਦੋਂ ਕਦੀ ਕਿਸੇ ਪਾਰਟੀ ਵਿੱਚ ਜਾਂਦੀ ਤਾਂ ਉਸਨੂੰ ਲੱਗਦਾ ਜਿਵੇਂ ਲੋਕੀਂ ਉਸ ਵੱਲ ਉਂਗਲਾਂ ਕਰ-ਕਰ ਗੱਲਾਂ ਕਰ ਰਹੇ ਹੋਣ। ਕਈ ਪੰਜਾਬੀ ਮਰਦ ਉਸ ਨੂੰ ਇੰਜ ਦੇਖਦੇ ਜਿਵੇਂ ਉਸ ਦੀ ਕੋਈ ਇੱਜ਼ਤ ਹੀ ਨਾ ਹੋਵੇ। ਉਹ ਸਾਰੀਆਂ ਗੱਲਾਂ ਜੌਹਨ ਨੂੰ ਜ਼ਰੂਰ ਦੱਸਦੀ। ਜੌਹਨ ਉਸ ਨੂੰ ਪੂਰੀ ਇੱਜ਼ਤ ਦਿੰਦਾ। ਬਿੰਦੀ ਵੀ ਆਪਣਾ ਜ਼ਿਆਦਾ ਸਮਾਂ ਜੌਹਨ ਨਾਲ ਹੀ ਬਿਤਾਉਣ ਲੱਗੀ। ਕੁਸ਼ੱਲਿਆ ਆਂਟੀ ਇਹ ਸਭ ਦੇਖ ਕੇ ਖੁਸ਼ ਸੀ, ਪਰ ਬਿੰਦੀ ਫਿਰ ਵੀ ਸਮਾਜ ਤੋਂ ਡਰਦੀ ਆਂਟੀ ਨਾਲ ਗੱਲ ਨਾ ਕਰਦੀ। "ਆਂਟੀ, ਗੋਰੇ ਕੇ ਸਾਥ ਮੁਝੇ ਦੇਖ ਕਰ ਅਬ ਤੋ ਆਪਣੇ ਲੋਕ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੇ ਹੋਣਗੇ।" "ਆਪਣੇ ਲੋਗੋਂ ਨੇ ਤੁਝੇ ਕਿਆ ਦਿਆ?" ਆਂਟੀ ਬੋਲਦੀ ਹੈ। "ਜਬ ਤੂੰ ਦੁੱਖ ਮੇਂ ਥੀ ਤਾਂ ਕਿਸੀ ਨੇ ਤੇਰਾ ਬਾਤ ਨਹੀਂ ਪੂਛਾ। ਅਬ ਤੂੰ ਆਪਣੇ ਲੋਗੋਂ ਕੇ ਬਾਰੇ ਮੇਂ ਕਿਆ ਸੋਚਤੀ ਹੋ? ਜੌਹਨ ਗੋਰਾ ਹੈ, ਪਰ ਤੇਰਾ ਕਿਤਨਾ ਖ਼ਿਆਲ ਰਖਤਾ ਹੈ।" ਆਂਟੀ, ਯੇ ਤੋ ਮੈਂ ਭੀ ਸੋਚਤੀ ਹੂੰ। ਜੌਹਨ ਬਹੁਤ ਦੇਰ ਸੇ ਮੇਰੇ ਸਾਥ ਕਾਮ ਕਰ ਰਹਾ ਹੈ, ਅੱਛਾ ਹੈ। ਇਸਕੀ ਬੀਵੀ ਇਸਕੋ ਛੋੜ ਕਰ ਕਿਸੀ ਕੇ ਸਾਥ ਭਾਗ ਗਈ। ਹਾਂ, ਬਤਾਇਆ ਥਾ ਉਸਨੇ। ਕੁੱਕੂ ਨੇ ਪਹਿਲਾਂ ਜਦੋਂ ਬਿੰਦੀ ਨੂੰ ਤਲਾਕ ਦੇ ਪੇਪਰ ਭੇਜੇ ਸੀ ਤਾਂ ਬਿੰਦੀ ਨੇ ਦਸਤਖ਼ਤ ਨਹੀਂ ਕੀਤੇ ਸਨ। ਹੁਣ ਬਿੰਦੀ ਨੇ ਆਪ ਦਸਤਖ਼ਤ ਕਰਕੇ ਪੇਪਰ ਘੁੱਗੂ ਨੂੰ ਭੇਜ ਦਿੱਤੇ। ਅੱਜ ਬਿੰਦੀ ਦਾ ਜਨਮਦਿਨ ਹੈ। ਜੌਹਨ ਨੂੰ ਪਤਾ ਨਹੀਂ ਕਿਵੇਂ ਪਤਾ ਲੱਗਾ, ਉਹ ਬਿੰਦੀ ਲਈ ਫੁੱਲਾਂ ਦਾ ਗੁਲਦਸਤਾ ਲੈ ਕੇ ਆਇਆ। ਉਸਨੇ ਜਦੋਂ ਬਿੰਦੀ ਨੂੰ ਹੈਪੀ ਬਰਥਡੇ ਟੂ you ਕਿਹਾ ਤਾਂ ਬਿੰਦੀ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਵਹਿ ਗਏ। ਜ਼ਿੰਦਗੀ ਵਿੱਚ ਪਹਿਲੀ ਵਾਰ ਕੋਈ ਉਸਦਾ ਜਨਮਦਿਨ ਮਨਾ ਰਿਹਾ ਸੀ। ਆਂਟੀ ਤੋਂ ਪੁੱਛ ਕੇ ਜੌਹਨ ਬਾਹਰ ਉਸਨੂੰ ਖਾਣੇ 'ਤੇ ਵੀ ਲੈ ਗਿਆ ਸੀ। ਬਿੰਦੀ ਜਦੋਂ ਮੁੜ ਕੇ ਆਈ ਤਾਂ ਆਂਟੀ ਨੇ ਉਸਨੂੰ ਸਿੱਧਾ ਕਹਿ ਦਿੱਤਾ, "ਜੌਹਨ ਕੇ ਸਾਥ ਸ਼ਾਦੀ ਰਚਾ ਲਓ।" "ਆਂਟੀ, ਕਿਆ ਹੋ ਗਿਆ ਹੈ ਆਪਕੋ? ਮੈਂ ਠੀਕ ਕਹਤੀ ਹੂੰ। ਅਬ ਤੁਝੇ ਆਪਣਾ ਤਾਂ ਕੋਈ ਸ਼ਾਦੀ ਕਰੇਗਾ ਨਹੀਂ, ਜੌਹਨ ਕਰੇਗਾ।" ਹੱਸਦੀ ਹੋਈ ਬਿੰਦੀ ਨੇ ਕਿਹਾ। "ਇਸਕੇ ਬਾਰੇ ਮੈਂ ਉਸ ਸੇ ਬਾਤ ਕਰ ਰੱਖੀ ਹੈ। ਉਹ ਮੇਰੇ ਨਾਲ ਕਿਉਂ ਵਿਆਹ ਕਰਾਏਗਾ? ਉਹ ਬੋਲਦਾ ਹੈ ਇੰਡੀਅਨ ਬੀਵੀ ਖਾਣਾ ਬਹੁਤ ਅੱਛਾ ਬਣਾਤੀ ਹੈ, ਕਿਚਨ ਕਾ ਸਭ ਕਾਮ ਅਕੱਲੇ ਹੀ ਕਰ ਲੇਤਾ ਹੈ।
पति की इज़्ज़त भी बहुत करती है। ਆਂਟੀ ਦੇ ਦਿੱਤੇ ਦੋ-ਤਿੰਨ ਕਾਰਨ ਸੁਣ ਕੇ ਬਿੰਦੀ ਚੁੱਪ ਹੋ ਕੇ ਸ਼ਰਮਾ ਗਈ। ਆਂਟੀ ਨੇ ਪਤਾ ਨਹੀਂ ਜੌਹਨ ਨਾਲ ਕੀ ਗੱਲ ਕੀਤੀ, ਉਸ ਨੇ ਸਵੇਰੇ ਹੀ ਬੇਸਮੈਂਟ ਦਾ ਦਰਵਾਜ਼ਾ ਖੜਕਾ ਦਿੱਤਾ। ਬਿੰਦੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਹ ਬਿੰਦੀ ਦੇ ਪੈਰਾਂ ਵਿੱਚ ਗੋਡਿਆਂ ਭਾਰ ਹੁੰਦਾ ਇੱਕ ਛੋਟੀ ਜਿਹੀ ਮੁੰਦੀ ਕੱਢ ਕੇ ਬੋਲਿਆ, "Will you marry me?" ਬਿੰਦੀ ਨੇ ਪਿੱਛੇ ਮੁੜ ਕੇ ਆਂਟੀ ਵੱਲ ਦੇਖਿਆ ਤਾਂ ਉਹ ਮੁਸਕਰਾ ਰਹੀ ਸੀ। ਬਿੰਦੀ ਦਾ ਧਿਆਨ ਫਿਰ ਵੀ ਆਪਣਿਆਂ ਵੱਲ ਚਲਾ ਗਿਆ ਤਾਂ ਉਸਨੂੰ ਲੱਗਾ ਉਸਦੇ ਮਾਂ-ਪਿਓ, ਕੁੱਕੂ, ਮਾਸੀ-ਮਾਸੜ, ਕੰਮ ਕਰਦੀਆਂ ਕੁੜੀਆਂ ਸਭ ਆਪਣੇ ਮਤਲਬ ਲਈ ਉਸਨੂੰ ਵਰਤਣ ਲਈ ਆਪਣੇ ਹਥਿਆਰ ਤਿੱਖੇ ਕਰ ਰਹੇ ਹੋਣ। ਉਸਨੇ ਇੱਕਦਮ ਕਿਹਾ, "ਯੈਸ।" ਜੌਹਨ ਨੇ ਲਿਆਂਦੀ ਮੁੰਦੀ ਉਸਦੀ ਉਂਗਲ ਵਿੱਚ ਪਾ ਦਿੱਤੀ। ਆਂਟੀ ਨੇ ਦੋਨਾਂ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ। ਜੌਹਨ ਨਾਲ ਵਿਆਹ ਕਰਾਉਣ ਤੋਂ ਬਾਅਦ ਉਹ ਆਪਣੇ ਪੁਰਾਣੇ ਕੰਮ 'ਤੇ ਗਈ। ਜੌਹਨ ਦਾ ਹੱਥ ਫੜ ਕੇ ਕੁੜੀਆਂ ਦੇ ਸਾਹਮਣੇ ਦੀ ਲੰਘੀ ਤਾਂ ਸਾਰੀਆਂ ਦੇਖਦੀਆਂ ਹੀ ਰਹਿ ਗਈਆਂ, ਪਰ ਗਿੰਦਰ ਬੋਲ ਉੱਠੀ, "ਹਾ ਨੀ, ਇੰਨੇ ਗੋਰੇ ਨਾਲ ਵਿਆਹ ਕਰਵਾ ਲਿਆ।" "ਹਾਂ, ਕਰਵਾ ਲਿਆ। ਤੂੰ ਦੱਸ, ਤੈਨੂੰ ਕੀ ਤਕਲੀਫ਼ ਐ?" ਬਿੰਦੀ ਨੇ ਮੁੜ ਕੇ ਜਵਾਬ ਦਿੱਤਾ, "ਤੇਰੇ ਭਰਾ ਵਾਂਗ ਕਿਸੇ ਮਤਲਬ ਲਈ ਨਹੀਂ ਕਰਵਾਇਆ।" ਇਹ ਕਹਿ ਕੇ ਬਿੰਦੀ ਅਗਾਂਹ ਹੋ ਤੁਰੀ। ਦੂਜੀ ਬੋਲੀ, "ਕੁੜੇ, ਗੋਰਾ ਵੀ ਦੇਖ ਕਿੱਦਾਂ ਦਾ ਲੱਭਿਐ। ਹੁਣ ਤਾਂ ਆਪ ਵੀ ਬਥੇਰੀ ਨਿੱਖਰੀ ਫਿਰਦੀ ਐ।" ਬਿੰਦੀ ਨੂੰ ਇਹ ਗੱਲਾਂ ਸੁਣ ਕੇ ਲੱਗਾ, ਜਿਸ ਕਾਰਨ ਕਰਕੇ ਉਹ ਜਾਣ ਕੇ ਜੌਹਨ ਨੂੰ ਉਹਨਾਂ ਦੇ ਸਾਹਮਣੇ ਲੈ ਕੇ ਆਈ ਸੀ, ਉਹ ਪੂਰਾ ਹੋ ਗਿਆ ਸੀ। ਪਿੱਛੋਂ ਫਿਰ ਇੱਕ ਹੋਰ ਆਵਾਜ਼ ਆਈ, "ਹਾ ਕੁੜੇ, ਗੋਰੇ ਨਾਲ ਕਿਉਂ ਚਲੀ ਗਈ?" ਇਹ ਸੁਣ ਕੇ ਬਿੰਦੀ ਦਾ ਦਿਲ ਕੀਤਾ ਕਿ ਉੱਚੀ-ਉੱਚੀ ਬੋਲ ਕੇ ਜਵਾਬ ਦੇਵਾਂ ਇਸ ਇੱਜ਼ਤ ਅਤੇ ਅਣਖ ਵਾਲੇ ਸਮਾਜ ਨੂੰ ਕਿ ਮੈਂ ਕਿਉਂ ਗੋਰੇ ਨਾਲ ਗਈ ਸੀ। ਪਰ ਬਿੰਦੀ ਨੇ ਇਸ ਆਵਾਜ਼ ਦੀ ਕੋਈ ਪਰਵਾਹ ਨਾ ਕੀਤੀ। ਉਹ ਜੌਹਨ ਦੀ ਬਾਂਹ ਫੜੀ ਬਰੈਡਾਂ ਵਾਲੀ ਟਰੇਅ ਵਿੱਚੋਂ ਗੁਜ਼ਰਦੀ ਹੋਈ ਬੇਕਰੀ ਵਿੱਚੋਂ ਬਾਹਰ ਆ ਗਈ। ਉਮੀਦ ਹੈ ਤੁਹਾਨੂੰ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।